ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਇੱਕ ਵਾਰੀ ਇੱਕ ਮੰਗਤਾ ਹੁੰਦਾ, ਉਹ ਰੋਜ਼ਾਨਾ ਪਿੰਡ-ਪਿੰਡ ਜਾ ਕੇ, ਘਰ-ਘਰ ਜਾ ਕੇ ਮੰਗ ਕੇ ਆਪਦਾ ਗੁਜ਼ਾਰਾ ਕਰਦਾ ਹੁੰਦਾ। ਤੇ ਆਈਂ ਇੱਕ ਦਿਨ ਮੰਗਦਾ ਮੰਗਦਾ ਉਹ ਕਿਸੇ ਜੰਗਲ 'ਚ ਚਲਿਆ ਜਾਂਦਾ। ਜੰਗਲ 'ਚ ਜਾ ਕੇ ਸਾਹਮਣੇ ਇੱਕ ਲੂੰਬੜੀ ਨੂੰ ਦੇਖਦਾ ਤੇ ਦੇਖ ਕੇ ਹੈਰਾਨ ਰਹਿ ਜਾਂਦਾ, ਕਿਉਂਕਿ ਲੂੰਬੜੀ ਦੇ ਪੈਰ ਨਹੀਂ ਹੁੰਦੇ ਤੇ ਲੂੰਬੜੀ ਇੱਕ ਦਰਖਤ ਦੇ ਨਾਲ ਢੋਅ ਲਾਈ ਬੈਠੀ ਹੁੰਦੀ ਹੈ। ਉਹ ਸੋਚਦਾ ਵੀ ਇਹ ਕਿਵੇਂ ਖਾਂਦੀ ਪੀਂਦੀ ਕਿਵੇਂ ਹੋਊਗੀ, ਇਹ ਜਿਉਂਦੀ ਕਿਵੇਂ ਰਹਿ ਗਈ, ਇਹਨੂੰ ਕਿਸੇ ਵੱਡੇ ਜਾਨਵਰ ਨੇ ਹਜੇ ਤੱਕ ਮਾਰਿਆ ਕਾਹਤੋਂ ਨਹੀਂ। ਹਜੇ ਉਹ ਇੰਨਾ ਸੋਚਦਾ ਹੀ ਹੁੰਦਾ, ਜਦ ਨੂੰ ਨਾ ਪਿੱਛੋਂ ਇੱਕ ਸ਼ੇਰ ਦੇ ਦਹਾੜਨ ਦੀ ਆਵਾਜ਼ ਆਉਂਦੀ ਆ। ਡਰਾਵਣਾ ਜਿਹਾ ਮਾਹੌਲ ਬਣ ਜਾਂਦਾ। ਜਿਹੜੇ ਪੰਛੀ ਹੁੰਦੇ ਉਹ ਵੀ ਭੱਜ ਭੁੱਜ ਲੈਂਦੇ ਆ, ਜਿਹੜੇ ਬਾਂਦਰ ਬੂੰਦਰ ਛੋਟੇ ਜਾਨਵਰ ਹੁੰਦੇ ਆ ਉਹ ਵੀ ਭੱਜ ਕੇ ਦਰਖਤਾਂ ਤੇ ਚੜ੍ਹ ਜਾਂਦੇ ਆ ਤੇ ਮੰਗਤਾ ਵੀ ਭੱਜ ਕੇ ਕਿਸੇ ਦਰਖਤ ਤੇ ਚੜ੍ਹ ਕੇ ਲੁੱਕ ਕੇ ਬਹਿ ਜਾਂਦਾ। ਮੰਗਤਾ ਦੇਖਦਾ ਵੀ ਇੱਕ ਸ਼ੇਰ ਆਉਂਦਾ, ਸ਼ਿਕਾਰ ਕਰਕੇ ਲੈ ਕੇ ਆਇਆ, ਉਹ ਆਪ ਖਾ ਰਿਹਾ ਤੇ ਨਾਲ ਉਹਨੇ ਅੱਧਾ ਪਚੱਧਾ ਉਹ ਲੂੰਬੜੀ ਨੂੰ ਵੀ ਖਾਣ ਨੂੰ ਦੇਤਾ। ਇਹ ਦੇਖ ਕੇ ਮੰਗਤਾ ਹੈਰਾਨ ਰਹਿ ਜਾਂਦਾ ਤੇ ਰੱਬ ਦੇ ਗੁਣ ਗਾਉਣ ਲੱਗ ਜਾਂਦਾ। ਕਹਿੰਦਾ, ਵਾਹ ਓਏ ਰੱਬਾ, ਜੇ ਤੂੰ ਮੂੰਹ ਲਾਇਆ ਤਾਂ ਖਾਣ ਦਾ ਬੰਦੋਬਸਤ ਵੀ ਤੂੰ ਹੀ ਕੀਤਾ, ਸ਼ਾਬਾਸ਼ ਤੇਰੇ। ਇਹ ਗੱਲ ਉਹਦੇ ਦਿਮਾਗ ਦੇ ਵਿੱਚ ਘਰ ਕਰ ਜਾਂਦੀ ਹੈ। ਫਿਰ ਉਹਦੇ ਦਿਮਾਗ 'ਚ ਆਉਂਦਾ ਵੀ ਕੀ ਇਹ ਰੋਜ਼-ਰੋਜ਼ ਹੁੰਦਾ, ਕੀ ਸ਼ੇਰ ਰੋਜ਼ ਇਹਨੂੰ ਸ਼ਿਕਾਰ ਕਰਕੇ ਲਿਆ ਕੇ ਖਵਾਉਂਦਾ? ਇਹ ਦੇਖਣ ਦੇ ਲਈ ਉਹ ਦੂਜੇ ਦਿਨ ਵੀ ਉਸੇ ਟਾਈਮ ਤੇ ਉਸੇ ਜੰਗਲ 'ਚ ਉਸੇ ਜਗ੍ਹਾ ਤੇ ਆ ਜਾਂਦਾ ਤੇ ਕਿਸੇ ਦਰਖਤ ਤੇ ਚੜ੍ਹ ਕੇ ਲੁੱਕ ਕੇ ਬੈਠ ਜਾਂਦਾ ਤੇ ਸ਼ੇਰ ਉਸੇ ਟਾਈਮ ਹੀ ਫੇਰ ਆਉਂਦਾ, ਸ਼ਿਕਾਰ ਲੈ ਕੇ ਆਉਂਦਾ, ਆਪ ਵੀ ਖਾਂਦਾ ਤੇ ਲੂੰਬੜੀ ਨੂੰ ਵੀ ਦੇ ਦਿੰਦਾ। ਤੇ ਉਹ ਮੰਗਤੇ ਨੇ ਹੁਣ ਗੱਲ ਆਪਦੇ ਦਿਮਾਗ ਦੇ ਵਿੱਚ ਪੱਕੀ ਬਿਠਾ ਲਈ ਵੀ ਹੁਣ ਕੰਮ ਕਰਨ ਦੀ ਲੋੜ ਨਹੀਂ, ਜੇ ਰੱਬ ਨੇ ਮੂੰਹ ਦਿੱਤਾ ਵਾ ਤਾਂ ਖਾਣ ਦਾ ਬੰਦੋਬਸਤ ਵੀ ਉਹਨੇ ਹੀ ਕਰਨਾ, ਹੁਣ ਮੈਨੂੰ ਮੰਗਣ ਦੀ ਵੀ ਲੋੜ ਨਹੀਂ, ਕੰਮ ਤਾਂ ਦੂਰ ਦੀ ਗੱਲ। ਇਹੀ ਸੋਚਦਾ ਸੋਚਦਾ ਉਹ ਆਪਣੀ ਝੌਂਪੜੀ ਵੱਲ ਨੂੰ ਤੁਰ ਪੈਂਦਾ ਤੇ ਮਨ ਬਣਾ ਲੈਂਦਾ ਕਿ ਹੁਣ ਮੈਨੂੰ ਕਿਤੇ ਜਾਣ ਦੀ ਲੋੜ ਨਹੀਂ, ਆਪੇ ਹੀ ਮੇਰੇ ਲਈ ਕੋਈ ਬੰਦੋਬਸਤ ਹੋਊਗਾ ਖਾਣੇ ਦਾ। ਇੱਕ ਦਿਨ ਲੰਘ, ਦੋ ਦਿਨ ਲੰਘ, ਤਿੰਨ ਦਿਨ ਲੰਘ, ਪੰਦਰਾਂ ਵੀਹ ਦਿਨਾਂ ਬਾਅਦ ਉਹ ਕਮਜ਼ੋਰੀ ਜਿਹੀ ਮਹਿਸੂਸ ਕਰਨ ਲੱਗ ਜਾਂਦਾ। ਹੌਲੀ ਹੌਲੀ ਦਿਨ ਬੀਤਦੇ ਬੀਤਦੇ ਮਹੀਨੇ ਕੁ ਤੱਕ ਤਾਂ ਉਹ ਇੰਨਾ ਕੁ ਕਮਜ਼ੋਰ ਹੋ ਜਾਂਦਾ ਵੀ ਹੁਣ ਉਹ ਤੁਰ ਕੇ ਜਾ ਕੇ ਮੰਗ ਵੀ ਨਹੀਂ ਸਕਦਾ। ਨਾਲੇ ਉਹ ਬੈਠਾ ਸੋਚਦਾ ਵੀ ਮੈਨੂੰ ਕੋਈ ਦੇਣ ਆਇਆ ਹੀ ਨਹੀਂ, ਰੱਬ ਨੇ ਮੇਰੇ ਨਾਲ ਚੰਗੀ ਕੀਤੀ ਹੈ। ਫਿਰ ਇੱਕ ਦਿਨ ਝੌਂਪੜੀ ਤੋਂ ਬਾਹਰ ਬੈਠਾ ਹੁੰਦਾ ਤੇ ਉਹ ਦੇਖਦਾ ਵੀ ਦੂਰੋਂ ਇੱਕ ਸਾਧ ਮਹਾਤਮਾ ਤੁਰਿਆ ਜਾਂਦਾ ਹੁੰਦਾ। ਉਹ ਉਹਨਾਂ ਨੂੰ ਹਾਕ ਮਾਰ ਲੈਂਦਾ ਆਪਣੇ ਕੋਲੇ ਤੇ ਮੰਗਤਾ ਉਸ ਸਾਧ ਮਹਾਤਮਾ ਕੋਲੇ ਰੱਬ ਨੂੰ ਕੋਸਣ ਲੱਗ ਜਾਂਦਾ। ਕਹਿੰਦਾ ਵੀ ਰੱਬ ਬੜਾ ਨਿਰਦਈ ਆ, ਮੈਨੂੰ ਮਹੀਨਾ ਹੋ ਗਿਆ ਭੁੱਖੇ ਬੈਠੇ ਨੂੰ, ਕੋਈ ਆਇਆ ਹੀ ਨਹੀਂ ਮੇਰੇ ਕੋਲੇ, ਤਾਂ ਕੋਈ ਬੰਦੋਬਸਤ ਖਾਣੇ ਦਾ ਕੀਤਾ ਹੀ ਨਹੀਂ, ਮੂੰਹ ਤਾਂ ਮੇਰੇ ਵੀ ਲੱਗਿਆ। ਤੇ ਲੂੰਬੜੀ ਵਾਲੀ ਸਾਰੀ ਕਹਾਣੀ ਉਹਨਾਂ ਨੂੰ ਸੁਣਾ ਦਿੰਦਾ ਵੀ ਉੱਥੇ ਜੰਗਲ ਦੇ ਵਿੱਚ ਇੱਕ ਲੂੰਬੜੀ ਸੀ, ਉਹਦੇ ਪੈਰ ਹੈ ਨਹੀਂ ਸੀ, ਸ਼ੇਰ ਉਹਨੂੰ ਖਾਣ ਨੂੰ ਲਿਆ ਕੇ ਦਿੰਦਾ ਸੀ, ਪਰ ਇੱਥੇ ਮੇਰੇ ਕੋਲੇ ਕੋਈ ਆਇਆ ਹੀ ਨਹੀਂ। ਫਿਰ ਅੱਗੇ ਉਹ ਸਾਧ ਮਹਾਤਮਾ ਕੀ ਕਹਿੰਦੇ ਨੇ, ਜਰਾ ਗੌਰ ਨਾਲ ਸੁਣਿਓ। ਉਹ ਕਹਿੰਦੇ, ਗੱਲ ਸੁਣ ਭਾਈ, ਰੱਬ ਨੇ ਕਿਸੇ ਨੂੰ ਲੂੰਬੜੀ ਬਣਾਇਆ, ਕਿਸੇ ਨੂੰ ਬਣਾਇਆ ਸ਼ੇਰ, ਤੇ ਤੈਨੂੰ ਰੱਬ ਨੇ ਸ਼ੇਰ ਬਣਾਇਆ, ਤੂੰ ਖਾਮਖਾਈ ਲੂੰਬੜੀ ਬਣੀ ਜਾਂਦਾ। ਤੈਨੂੰ ਰੱਬ ਨੇ ਹੱਥ ਪੈਰ ਦਿੱਤੇ ਆ ਬਈ ਤੂੰ ਕੰਮ ਕਰ, ਆਪਦੇ ਲਈ ਕਮਾ ਖਾ ਤੇ ਨਾਲ ਦੂਜਿਆਂ ਦੀ ਵੀ ਮਦਦ ਕਰ ਜਿਨ੍ਹਾਂ ਨੂੰ ਸੱਚੀ ਮੁੱਚੀ ਲੋੜ ਆ। ਤੂੰ ਚੰਗਾ ਭਲਾ ਹੋ ਕੇ ਖਾਮਖਾਈ ਘਰੇ ਬੈਠਾ।
ਕੋਈ ਕੰਮ ਧੰਦਾ ਕਰੇਗਾ, ਕੋਈ ਮਿਹਨਤ ਕਰੇਗਾ ਤਾਂ ਹੀ ਤੇਰੇ ਕੋਲ ਚਾਰ ਪੈਸੇ ਜਾਂ ਕੁਝ ਖਾਣ ਨੂੰ ਆਊਗਾ। ਰੱਬ ਵੀ ਉਹਨਾਂ ਦੀ ਮਦਦ ਕਰਦਾ ਜਿਹੜੇ ਖੁਦ ਆਪਣੀ ਮਦਦ ਕਰਦੇ ਨੇ। ਤੇ ਤੂੰ ਇੱਥੇ ਆਪਦੇ ਆਪ ਨੂੰ ਉਸ ਲੂੰਬੜੀ ਵਾਂਗੂ ਬਣ ਕੇ ਇੱਥੇ ਬੈਠਾ ਤੇ ਵੇਟ ਕਰ ਰਿਹਾ ਵੀ ਕੋਈ ਮੈਨੂੰ ਖਾਣਾ ਦੇਣ ਆਊਗਾ, ਤੇ ਉੱਪਰੋਂ ਅਫਸੋਸ ਜ਼ਾਹਿਰ ਤੂੰ ਰੱਬ ਤੇ ਕਰ ਰਿਹਾ। ਇਹ ਗੱਲ ਮੰਗਤੇ ਦੇ ਥੋੜੀ ਖਾਨੇ 'ਚ ਪੈ ਗਈ। ਪਰ ਦੋਸਤੋ, ਆਪਾਂ ਵੀ ਜੇ ਦੇਖਿਆ ਜਾਵੇ ਤਾਂ ਬਹੁਤ ਸਾਰੇ ਇਹੋ ਜਿਹੇ ਲੋਕ ਹੈਗੇ ਆ ਜੋ ਸਾਰਾ ਦਿਨ ਕਰਦੇ ਕੁਛ ਨਹੀਂ, ਕੋਈ ਮਿਹਨਤ ਨਹੀਂ ਕਰਦੇ, ਤੇ ਬਾਅਦ ਵਿੱਚ ਜਦੋਂ ਉਹ ਜ਼ਿੰਦਗੀ 'ਚੋਂ ਫੇਲ ਹੋ ਜਾਂਦੇ ਆ, ਫਿਰ ਕੋਸਦੇ ਰੱਬ ਨੂੰ ਆ, ਕੋਸਦੇ ਆਪਦੀ ਕਿਸਮਤ ਨੂੰ ਆ। ਉਹਦੇ 'ਚ ਆਪਦੀ ਭਾਵਨਾ ਦਿਖਾਓਗੇ ਤਾਂ ਰੱਬ ਤੁਹਾਡੀ ਮਦਦ ਜ਼ਰੂਰ ਕਰੂਗਾ। ਤੁਹਾਡੀ ਕੀਤੀ ਹੋਈ ਮਿਹਨਤ ਕਦੇ ਵੀ ਅਜਾਈਂ ਨਹੀਂ ਜਾਊਗੀ। ਸੋ ਦੋਸਤੋ, ਕੰਮ ਕਰੋ, ਮਿਹਨਤ ਕਰੋ, ਉਹਦੇ ਵਿੱਚੋਂ ਹੋ ਸਕੇ ਤਾਂ ਲੋੜਵੰਦਾਂ ਦੀ ਮਦਦ ਕਰੋ, ਫਿਰ ਪ੍ਰਮਾਤਮਾ ਤੁਹਾਡੇ ਅੰਗ ਸੰਗ ਸਹਾਈ ਜ਼ਰੂਰ ਹੋਵੇਗਾ। ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਕਰ ਦੇਣਾ ਵੱਧ ਤੋਂ ਵੱਧ, ਹੌਸਲਾ ਅਫਜ਼ਾਈ ਲਈ ਕਮੈਂਟ ਕਰਨਾ, ਲਾਈਕ ਕਰਨਾ। ਸਤਿ ਸ੍ਰੀ ਅਕਾਲ ਜੀ ਆਪ ਸਾਰਿਆਂ ਨੂੰ। ਜਦੋਂ ਨਾ ਤੁਸੀਂ ਬਹੁਤ ਜ਼ਿਆਦਾ ਮਿਹਨਤ ਕਰਦੇ ਹੋਵੋ ਤੇ ਤੁਹਾਨੂੰ ਆਪਣੀ ਸੋਚ ਦੇ ਮੁਤਾਬਕ ਫਲ ਨਹੀਂ ਮਿਲਦਾ ਤਾਂ ਘਬਰਾਓ ਨਾ, ਸਬਰ ਰੱਖੋ, ਰੱਬ ਤੁਹਾਨੂੰ ਤੁਹਾਡੀ ਸੋਚ ਨਾਲੋਂ ਵੱਧ ਕੇ ਦੇਣ ਵਾਲਾ ਕੁਛ ਨਾ ਕੁਛ। ਐਵੇਂ ਇੱਕ ਵਾਰੀ ਇੱਕ ਨੌਕਰ ਤੇ ਸੇਠ ਹੁੰਦਾ। ਨੌਕਰ ਲੰਬੇ ਸਮੇਂ ਤੋਂ ਸੇਠ ਕੋਲੇ ਦੁਕਾਨ ਦੇ ਉੱਤੇ ਕੰਮ ਕਰਦਾ ਹੁੰਦਾ। ਇੱਕ ਦਿਨ ਨੌਕਰ ਤੀਰਥ ਯਾਤਰਾ ਤੇ ਜਾਣ ਦਾ ਮਨ ਬਣਾਉਂਦਾ ਤੇ ਆਪਣੇ ਸੇਠ ਤੋਂ ਇਜਾਜ਼ਤ ਮੰਗਦਾ ਵੀ ਜੇ ਸੇਠ ਜੀ ਤੁਸੀਂ ਚਾਹੋ ਤਾਂ ਮੈਂ ਤੀਰਥ ਯਾਤਰਾ ਤੇ ਜਾ ਆਵਾਂ। ਸੇਠ ਕਹਿੰਦਾ ਚੱਲ ਵਧੀਆ, ਨਾਲੇ ਮੇਰੇ ਹਿੱਸੇ ਦਾ ਵੀ ਮੱਥਾ ਟੇਕ ਆਈਂ। ਇਹ ਗੱਲ ਕਹਿ ਕੇ ਸੇਠ ਨੌਕਰ ਨੂੰ ਆਪਣੇ ਵੱਲੋਂ ਸੌ ਰੁਪਈਆ ਦੇ ਦਿੰਦਾ ਵੀ ਇਹ ਉੱਥੇ ਗੋਲਕ ਚ ਪਾ ਦੀ। ਤੇ ਨੌਕਰ ਆਪਦਾ ਸਮਾਨ ਸਾਰਾ ਕੁਝ ਇਕੱਠਾ ਕਰਕੇ ਯਾਤਰਾ ਤੇ ਨੂੰ ਤੁਰ ਪੈਂਦਾ। ਕਹਾਣੀ ਪੁਰਾਣੇ ਸਮੇਂ ਦੀ ਹੈ, ਇਸ ਕਰਕੇ ਉਹ ਪੈਦਲ ਜਾ ਰਿਹਾ। ਰਸਤੇ 'ਚ ਜਾਂਦਾ ਦੇਖਦਾ ਵੀ ਬਹੁਤ ਸਾਰੇ ਹੋਰ ਵੀ ਸ਼ਰਧਾਲੂ ਤੀਰਥ ਯਾਤਰਾ ਤੇ ਤੁਰੇ ਜਾ ਰਹੇ ਹੁੰਦੇ ਆ, ਸਾਰੇ ਰੱਬ ਦੀ ਭਗਤੀ ਦੇ ਵਿੱਚ ਲੀਨ ਹੁੰਦੇ ਆ। ਥੋੜੀ ਦੂਰ ਜਾਂਦਾ, ਅੱਗੇ ਦੇਖਦਾ ਕਿ ਦੋ ਤਿੰਨ ਸ਼ਰਧਾਲੂ ਬੈਠੇ ਹੁੰਦੇ ਆ, ਉਹ ਇੰਜ ਲੱਗਦਾ ਵੀ ਜਿਵੇਂ ਉਹ ਭੁੱਖੇ ਹੁੰਦੇ ਆ। ਤਾਂ ਉਹ ਨੌਕਰ ਦੇ ਮਨ ਦੇ ਵਿੱਚ ਖਿਆਲ ਆਉਂਦਾ ਵੀ ਕਿਉਂ ਨਾ ਮੈਂ ਆਹ ਸੌ ਰੁਪਈਏ ਦੇ ਵਿੱਚੋਂ ਇਹਨਾਂ ਨੂੰ ਕੁਛ ਖਵਾ ਪਿਲਾ ਦੇਵਾਂ, ਵੀ ਜਿਹੜੇ ਪੈਸੇ ਬਚਣਗੇ ਉਹ ਮੈਂ ਮੱਥਾ ਟੇਕ ਦੂੰ, ਤੇ ਜੇ ਮੈਨੂੰ ਸੇਠ ਜੀ ਪੁੱਛਣਗੇ ਵੀ ਮੱਥਾ ਟੇਕਤਾ, ਮੈਂ ਕਹੂੰਗਾ ਹਾਂ ਟੇਕਤਾ। ਤੇ ਨੌਕਰ ਉਵੇਂ ਹੀ ਕਰਦਾ, ਉਹ ਉਹਨਾਂ ਦੋ ਤਿੰਨ ਭੁੱਖੇ ਸ਼ਰਧਾਲੂਆਂ ਨੂੰ ਭੋਜਨ ਛਕਾ ਦਿੰਦਾ, ਲੰਗਰ ਛਕਾ ਦਿੰਦਾ। ਤੇ ਨੌਕਰ ਦੇ ਕੋਲੇ ਸੌ ਰੁਪਈਏ ਦੇ ਵਿੱਚੋਂ ਸਿਰਫ ਦੋ ਰੁਪਈਏ ਬਚਦੇ ਆ, ਜਿਹੜੇ ਉਹ ਉੱਥੇ ਜਾ ਕੇ ਮੱਥਾ ਟੇਕ ਦਿੰਦਾ ਤੇ ਦੂਜੇ ਤੀਜੇ ਦਿਨ ਵਾਪਸੀ ਲਈ ਫਿਰ ਤੁਰ ਪੈਂਦਾ। ਇੱਧਰੋਂ ਸੇਠ ਜੀ ਕੰਮ ਖਤਮ ਕਰਕੇ ਰਾਤ ਨੂੰ ਸੌਣ ਲੱਗੇ ਹੁੰਦੇ ਆ। ਸੁੱਤੇ ਪਿਆਂ ਨੂੰ ਸੇਠ ਜੀ ਨੂੰ ਇੱਕ ਸੁਪਨਾ ਆਉਂਦਾ ਤੇ ਸੁਪਨੇ ਦੇ ਵਿੱਚ ਰੱਬ ਉਹਨਾਂ ਨੂੰ ਦਰਸ਼ਨ ਦਿੰਦਾ ਤੇ ਰੱਬ ਕਹਿੰਦਾ, ਸੇਠ ਜੀ ਤੁਹਾਡੇ ਅਠਾਨਵੇਂ ਰੁਪਈਏ ਮੇਰੇ ਕੋਲੇ ਆ ਚੁੱਕੇ ਨੇ, ਉਹ ਤੁਹਾਡੀ ਸੇਵਾ 'ਚ ਲੱਗ ਗਏ ਨੇ। ਤਾਂ ਸੇਠ ਸੋਚਦਾ ਵੀ ਮੇਰਾ ਨੌਕਰ ਬੜਾ ਇਮਾਨਦਾਰ ਆ, ਮੈਂ ਉਹਨੂੰ ਸੌ ਰੁਪਈਆ ਦਿੱਤਾ ਸੀ, ਅਠਾਨਵੇਂ ਰੁਪਈਏ ਉਹਨੇ ਮੱਥਾ ਟੇਕਿਆ, ਦੋ ਰੁਪਈਏ ਪਤਾ ਨਹੀਂ ਉਹਨੂੰ ਕੋਈ ਤਕਲੀਫ ਨਾ ਹੋ ਗਈ ਹੋਵੇ, ਕੋਈ ਬਿਮਾਰ ਠਮਾਰ ਨਾ ਹੋ ਗਿਆ ਹੋਵੇ ਰਸਤੇ 'ਚ।
ਤੇ ਦੂਜੇ ਤੀਜੇ ਦਿਨ ਉਹ ਨੌਕਰ ਦੁਕਾਨ ਦੇ ਉੱਤੇ ਕੰਮ ਤੇ ਵਾਪਸ ਆ ਜਾਂਦਾ ਤੇ ਆ ਕੇ ਸੇਠ ਜੀ ਨੂੰ ਮਿਲ ਕੇ ਦੋ ਚਾਰ ਗੱਲਾਂ ਬਾਤਾਂ ਕਰਦਾ। ਪਰ ਸੇਠ ਜੀ ਦੇ ਦਿਮਾਗ ਦੇ ਵਿੱਚ ਜਿਹੜੀ ਗੱਲ ਚੱਲ ਰਹੀ ਹੁੰਦੀ ਆ, ਉਹ ਨੌਕਰ ਤੋਂ ਉਹੀ ਪੁੱਛ ਲੈਂਦੇ ਆ ਵੀ ਮੈਂ ਤੈਨੂੰ ਸੌ ਰੁਪਈਆ ਦਿੱਤਾ ਸੀ, ਅਠਾਨਵੇਂ ਰੁਪਈਏ ਤੂੰ ਮੱਥਾ ਟੇਕਤਾ, ਦੋ ਰੁਪਈਏ ਦੀ ਕੀ ਗੱਲ ਹੋ ਗਈ, ਤੂੰ ਠੀਕ ਤਾਂ ਹੈ? ਨਾਲੇ ਕਹਿੰਦੇ ਵੀ ਮੈਨੂੰ ਸੁਪਨਾ ਆਇਆ ਸੀ, ਸੁਪਨੇ ਦੇ ਵਿੱਚ ਰੱਬ ਦਿਖੇ ਸੀ, ਉਹਨਾਂ ਨੇ ਮੈਨੂੰ ਇਹ ਗੱਲ ਦੱਸੀ ਹੈ। ਤਾਂ ਨੌਕਰ ਕਹਿੰਦਾ ਜੀ ਮੈਂ ਅਠਾਨਵੇਂ ਰੁਪਈਏ ਨਹੀਂ ਮੱਥਾ ਟੇਕਿਆ, ਮੈਂ ਤਾਂ ਦੋ ਰੁਪਈਏ ਮੱਥਾ ਟੇਕਿਆ, ਅਠਾਨਵੇਂ ਰੁਪਈਏ ਦਾ ਤਾਂ ਮੈਂ ਲੰਗਰ ਛਕਾਤਾ, ਉੱਥੇ ਭੁੱਖੇ ਸ਼ਰਧਾਲੂ ਜਾਂਦੇ ਸੀ ਰਸਤੇ 'ਚ। ਤੇ ਸੇਠ ਬੜਾ ਖੁਸ਼ ਹੁੰਦਾ। ਸੇਠ ਕਹਿੰਦਾ ਚਾਹੇ ਜੋ ਵੀ ਕੀਤਾ ਪਰ ਤੇਰੇ ਬਹਾਨੇ ਮੈਨੂੰ ਰੱਬ ਦੇ ਦਰਸ਼ਨ ਹੋ ਗਏ। ਹੁਣ ਦੋਸਤੋ ਕਹਾਣੀ ਤਾਂ ਇੱਥੇ ਖਤਮ ਹੋ ਜਾਂਦੀ ਹੈ, ਪਰ ਇਹਦੇ ਤੋਂ ਆਪਾਂ ਨੂੰ ਬੜੀ ਵੱਡੀ ਸਿੱਖਿਆ ਮਿਲਦੀ ਹੈ। ਦੇਖੋ ਰੱਬ ਨੇ ਅਠਾਨਵੇਂ ਰੁਪਈਏ ਤਾਂ ਸਵੀਕਾਰ ਕਰ ਲਏ, ਦੋ ਰੁਪਈਏ ਉਹਨਾਂ ਨੇ ਗਿਣੇ ਨਹੀਂ। ਇੱਥੋਂ ਆਪਾਂ ਨੂੰ ਪਤਾ ਲੱਗਦਾ ਮਨੁੱਖ ਦੀ ਸੇਵਾ ਕਰਨਾ ਹੀ ਸਾਡਾ ਅਸਲੀ ਫਰਜ਼ ਆ, ਕਿਸੇ ਲੋੜਵੰਦ ਦੀ ਮਦਦ ਕਰਨਾ ਹੀ ਸਾਡਾ ਅਸਲੀ ਦਾਨ ਪੁੰਨ ਆ, ਕਿਸੇ ਭੁੱਖੇ ਨੂੰ ਰੋਟੀ ਖਵਾਉਣੀ ਜਾਂ ਕੁਛ ਖਵਾਉਣਾ ਇਹੀ ਅਸਲੀ ਦਾਨ ਪੁੰਨ ਆ। ਦੋਸਤੋ ਕਹਾਣੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ ਤੇ ਗਲਤੀ ਭੁੱਲ ਚੁੱਕ ਮਾਫੀ। ਹੁਣ ਮੈਨੂੰ ਦਿਓ ਇਜਾਜ਼ਤ, ਮਿਲਦੇ ਹਾਂ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।